ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਵੀਹ ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਪਸ਼ੂ ਮੰਡੀ ਮੌੜ, ਪੰਜਾਬ ਦੀਆਂ ਵੱਡੀਆਂ ਮੰਡੀਆਂ ਦੇ ਵਿੱਚੋਂ ਇੱਕ ਆ ਪਸ਼ੂ ਮੰਡੀ ਮੌੜ। ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਮੱਝਾਂ ਇੱਥੇ ਪਸ਼ੂ ਮੰਡੀ ਮੌੜ ਦੇ ਉੱਪਰ ਪਹੁੰਚਦੀਆਂ ਤੇ ਬਹੁਤ ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਬਾਈ ਪਹੁੰਚਦੀਆਂ, ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦਰਸ਼ਨ ਕਰ ਹੀ ਰਹੇ ਹੋ। ਅੱਗੇ ਚੱਲ ਕੇ ਵੀਡੀਓ ਦੇ ਵਿੱਚ ਵਿਕਰੀ ਵਾਲੇ ਨਾਗਾ ਜਿਹੜੇ ਤੁਹਾਨੂੰ ਕਵਰ ਕਰਕੇ ਦਿਖਾਵਾਂਗੇ, ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਜਿਹੜੇ ਭਰਾ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਬਹੁਤ ਟੌਪ ਤੋਂ ਟੌਪ ਕੁਆਲਿਟੀ ਦਾ ਮਾਲ ਆ ਜਿਹੜਾ ਮੰਡੀ ਦੇ ਵਿੱਚ ਪਹੁੰਚ ਚੁੱਕਿਆ, ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਇਸ ਤਰ੍ਹਾਂ ਦੇ ਨਗੀਨੇ ਜਿਹੜੇ ਪਸ਼ੂ ਮੰਡੀ ਮੌੜ ਦੇ ਵਿੱਚ ਪਹੁੰਚੇ ਅੱਜ, ਦੇਖੋ ਮੱਝਾਂ ਦੇਖੋ ਯਾਰ, ਬਾਗਮਾਲ ਮੱਝਾਂ ਨੇ ਬਾਈ ਦੋਨੇ। ਇਸ ਤਰ੍ਹਾਂ ਦਾ ਮਾਲ ਜਿਹੜਾ ਪਸ਼ੂ ਮੰਡੀ ਦੇ ਵਿੱਚ ਪਹੁੰਚਦਾ ਬਾਈ, ਮਸ਼ਹੂਰ ਆ ਪਸ਼ੂ ਮੰਡੀ ਮੌੜ ਇਸ ਤਰ੍ਹਾਂ ਦੀਆਂ ਵੱਡੀਆਂ ਮੱਝਾਂ ਦੇ ਲਈ। ਇਸ ਤਰ੍ਹਾਂ ਦੀਆਂ ਵੱਡੀਆਂ ਮੱਝਾਂ ਜਿਹੜੀਆਂ ਪਸ਼ੂ ਮੰਡੀ ਮੌੜ ਦੇ ਉੱਪਰ ਪਹੁੰਚਦੀਆਂ, ਫੁੱਲ ਹਾਰੀਆਂ ਸ਼ਿੰਗਾਰੀਆਂ। ਦੇਖੋ ਲੇਵੇ ਲੂਵੇ ਦੇਖੋ ਕਰਮ ਵਾਲੀਆਂ ਦੇ ਯਾਰ, ਬਹੁਤ ਵੱਡੇ ਹਵਾਨੇ ਤੇ ਬਿਲਕੁਲ ਤਾਜ਼ੀਆਂ ਸੂਈਆਂ ਹੋਈਆਂ। ਹਵਾਨੇ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ, ਬਾਕੀ ਆਪਾਂ ਜਾਣਕਾਰੀ ਵੀ ਲਵਾਂਗੇ ਸਾਰੀ ਬਾਈਆਂ ਤੋਂ। ਦੇਖੋ ਬਾ ਕਮਾਲ ਆਰਡਰ ਲੱਗੇ ਹੋਇਆ ਬਈ ਮੱਝਾਂ ਨੂੰ, ਦੇਖੋ ਬਾ ਕਮਾਲ ਆਰਡਰ ਆ, ਬਿਲਕੁਲ ਸਾਫ਼ ਥਣ ਹਵਾਨੇ। ਲੈ ਵੀ ਇੱਕ ਮੱਝ ਦਿਖਾਉਣ ਲੱਗਿਆ ਯਾਰ ਤੁਹਾਨੂੰ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਬਿਲਕੁਲ ਟੌਪ ਦਾ ਨਗੀਨਾ, ਮੰਡੀ ਦੇ ਵਿੱਚੋਂ ਪੂਰੀ ਜਿਵੇਂ ਕਹੀਏ ਵੀ ਸਿਰਾ ਮੱਝ ਆ ਯਾਰ। ਡਿਟੇਲ ਸਾਰੀ ਬਾਈ ਤੋਂ ਪੁੱਛਾਂਗੇ, ਇੱਕ ਵਾਰੀ ਖੜੀ ਤੇ ਨਿਗਾਹ ਮਾਰੋ ਯਾਰ, ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ। ਥਣ ਹਵਾਨੇ ਦੀ ਬਣਤਰ ਦੇਖੋ ਕਰਮ ਵਾਲੀ ਦੀ, ਹਵਾਨਾ ਹਵੂਨਾ ਦੇਖੋ, ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ ਯਾਰ। ਤੇ ਨਾੜਾਂ ਨੂੜਾਂ ਦੇਖੋ ਕਰਮ ਵਾਲੀ ਦੀਆਂ, ਹਵਾਨੇ ਵਾਲੀਆਂ ਨਾੜਾਂ ਦੇਖ ਸਕਦੇ ਹੋ ਬਈ, ਐ ਜਮਾ ਗੁੰਦੀ ਪਈ ਆ ਹਵਾਨੇ ਵਾਲੀ ਨਾੜਾਂ ਨਾਲ। ਤੇ ਥਣ ਥੁਣ ਬਹੁਤ ਸੋਹਣਾ ਲੱਗਾ ਯਾਰ, ਪੂਰਾ ਗੈਪ ਵਾਲਾ ਥਣ ਆ, ਫੁੱਲ ਗੈਪ ਆ, ਚਾਰ ਸਪੇਰੇ ਇੱਕੋ ਜਿਹਾ ਗੈਪ ਆ ਬਈ, ਦੇਖ ਸਕਦੇ ਹੋ ਤੁਸੀਂ। ਤੇ ਵੱਡੀ ਬੁੱਢੀ ਵੀ ਬਹੁਤ ਆ ਯਾਰ, ਤੋਰ ਕੇ ਦਿਖਾਵਾਂਗੇ ਤੁਹਾਨੂੰ, ਇੱਕ ਵਾਰੀ ਖੜੀ ਦੇ ਦਰਸ਼ਨ ਪਾਓ। ਦੇਖੋ ਪੂਰਾ ਖੁੱਲਾ ਡੁੱਲਾ ਹਵਾਨਾ, ਜਿੱਡੀ ਵੱਡੀ ਆਪ ਓਡਾ ਵੱਡਾ ਜਿਹੜਾ ਖੁੱਲਾ ਡੁੱਲਾ ਹਵਾਨਾ। ਹਵਾਨਾ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ ਬਾਈ, ਦੇਖੋ ਬਹੁਤ ਜ਼ਿਆਦਾ ਡਬਲ ਮੱਝ ਯਾਰ। ਤੋਰੀ ਬਾਈ, ਤੋਰੀ ਬਾਈ, ਮਾੜੀ ਤੋਰੀ। ਲੈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰੋ ਯਾਰ, ਦੇਖ ਲੈ ਤੁਰਦੀ ਤੇ ਨਿਗਾਹ ਮਾਰੋ ਯਾਰ, ਬਾ ਕਮਾਲ ਆਰਡਰ ਆ ਬਾਈ, ਫੁੱਲ ਵੱਡੀ, ਫੁੱਲ ਕੱਦ ਵਜਨ ਵਾਲੀ ਤੇ ਓਡੇ ਹੀ ਵੱਡਾ ਕਰਮ ਵਾਲੀ ਦਾ ਹਵਾਨਾ, ਹਵਾਨਾ ਉੱਪਰ ਸ਼ੂ ਤੱਕ ਜਾਂਦਾ ਬਈ, ਦੇਖ ਸਕਦੇ ਤੁਸੀਂ ਇੱਥੋਂ ਦੇਖੋ ਹਵਾਨਾ ਦੇਖੋ ਯਾਰ, ਲੇਵਾ ਲੈ ਕੇ ਨਾ ਤੁਰੀ ਦਾ ਨਹੀਂ ਮੱਝ ਤੋਂ ਬਾਈ, ਐਡਾ ਵੱਡਾ ਲੇਵਾ ਦੇਖੋ। ਤੇ ਮੁੱਲ ਵੀ ਜਿਹੜਾ ਉੱਡਾ ਹੀ ਹੋਊ ਇਹਦਾ ਮੇਰੇ ਹਿਸਾਬ ਨਾਲ। ਬਾਕੀ ਆਪਾਂ ਗੱਲਬਾਤ ਤਾਂ ਸਾਰੀ ਜਿਹੜੀ ਬਾਈ ਨਹੀਂ ਕਰਾਂਗੇ। ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਹੈ ਤੇ ਸੋਹਣੀ ਫੇਸ ਕੁਆਲਿਟੀ ਦੀ ਹੈ। ਦੇਖੋ, ਦਰਸ਼ਨੀ ਮੱਝ ਆ ਯਾਰ, ਪਸ਼ੂ ਮੰਡੀ ਮੌੜ। ਗੱਲਬਾਤ ਬਾਈ ਨਾਲ ਕਰਵਾਉਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਂ ਦੱਸ ਦੇ ਆਪਣਾ।
ਮੇਰਾ ਨਾਮ ਬਾਈ ਗੁਰਪ੍ਰੀਤ,
ਗੁਰਪ੍ਰੀਤ, ਪਿੰਡ ਕਿਹੜਾ ਬਾਈ?
ਪਿੰਡ ਗੁਰੂਸਰ ਬਾਈ,
ਗੁਰੂਸਰ, ਜ਼ਿਲ੍ਹਾ ਨੇੜੇ ਰਾਮਪੁਰਾ ਫੂਲ ਹੈ ਨਾ?
ਬਠਿੰਡਾ। ਹਾਂ ਬਾਈ।
ਠੀਕ ਆ। ਇਹ ਜਿਹੜੀ ਆਪਾਂ ਮੱਝ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਬਾਈ ਦੂਜਾ ਸੂਆ, ਤੀਜਾ ਸੂਆ ਸੂਈ ਆ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂ, ਇਹ ਦੂਜਾ ਦਿਨ ਹੋਇਆ ਸੂਈ ਨੂੰ ਬਾਈ,
ਤੇ ਕਿੰਨੇ ਦਿਨਾਂ ਦੀ ਬਾਈ? ਦੂਜਾ ਦਿਨ ਸੂਈ ਨੂੰ ਆ। ਤੇ ਬੱਚਾ ਕੀ ਆ ਬਾਈ ਮਗਰ?
ਮਗਰ ਕੱਟੀ ਆ ਵੀਰੇ।
ਬੱਚਾ ਮਗਰ ਕੱਟੀ ਆ ਜੀ। ਦੂਜਾ ਦਿਨ ਇਸ ਵਾਰ ਸੂਈ ਨੂੰ ਹੈ। ਤੇ ਬਾਈ ਹੁਣ ਦੁੱਧ ਦੀ ਗੱਲ ਕਰ ਲਈਏ, ਦੁੱਧ ਬਾਅਦ ਕਿੰਨੇ ਕੀ ਰਿਕਾਰਡ ਆ ਬਾਈ ਇਹਦਾ?
ਦੁੱਧ ਪਿਛਲੇ ਰਿਕਾਰਡ ਬਾਈ ਦਾ ਚੌਵੀ ਪੱਚੀ ਲੀਟਰ ਦਾ ਰਿਕਾਰਡ ਸੀਗਾ।
ਪਿਛਲੇ ਸੂਏ ਜਿਹੜਾ ਚੌਵੀ ਲੀਟਰ ਦੁੱਧ ਦਾ ਰਿਕਾਰਡ ਸੀ, ਇਸ ਵਾਰ ਵੀ ਬਹੁਤ ਸੋਹਣੀ ਤਿਆਰ ਹੋਈ ਆ ਉਹਨੇ ਬਾਈ। ਬੋਲਾ ਬੋਲਾ ਕਿੰਨਾ ਕੱਢਿਆ ਹੁਣ?
ਹੁਣ ਤਾਂ ਬਾਈ ਦੂਜਾ ਦਿਨ ਹੀ ਹੋਇਆ ਸੂਈ ਨੂੰ।
ਅੱਛਾ, ਦੂਜਾ ਦਿਨ ਹੋਇਆ ਸੂਈ ਨੂੰ। ਪਾ ਦੂ ਬਈ ਐਤਕੀ ਵੀ ਹਨਾ ਪੱਚੀ ਛੱਬੀ ਤਾਂ ਖੁੱਲਾ।
ਹਾਂ ਬਾਈ, ਖੁੱਲਾ ਪਾਊ।
ਠੀਕ ਆ। ਤੇ ਫਿਰ ਇਹਦਾ ਭਾਅ ਕੀ ਰੱਖਿਆ ਬਈ ਵੇਚਣ ਵਾਲਾ?
ਭਾਅ ਇਹਦਾ ਬਾਈ ਸੱਤ ਲੱਖ ਰੁਪਏ।
ਸੱਤ ਲੱਖ ਰੁਪਈਆ। ਤੇ ਵੇਚਣੀ ਕਿੰਨੇ ਕੁ ਦੀ ਆ ਬਈ?
ਵੇਚਣੀ ਵਾ ਬਾਈ ਮਾਨਤਾ ਨਹੀਂ ਹੋਊ।
ਮਾਨਤਾਨ ਹੋ ਜੂ ਵਿੱਚੋਂ।
ਹਾਂ, ਨੜਿਨਵੇਂ ਇੱਕ ਉਨਾਹਠ ਬਾਈ ਛਿਆਨਵੇਂ ਚਾਰ ਚੌਂਤੀ, ਨੜਿਨਵੇਂ ਇੱਕ ਉਨਾਹਠ ਛਿਆਨਵੇਂ ਚਾਰ ਚੌਂਤੀ।
ਫੋਨ ਨੰਬਰ ਬਈ ਇੱਕ ਵਾਰੀ ਹੋਰ ਬੋਲ ਦੇ ਬਈ। ਠੀਕ ਆ। ਚਬਾਈ ਚਬੂਈ ਦੀ ਚੰਗੀ ਆ ਬਈ ਥੱਲਿਓ?
ਪੂਰੀ ਵੀਰੇ ਇੱਕ ਨੰਬਰ।
ਠੀਕ ਆ ਬਈ, ਲੈ ਵੀ ਬਣਾ ਲਿਓ ਸੰਪਰਕ ਬਾਈ ਨਾਲ। ਬਰੀਡਰ ਬਰੀਡਰ ਭਰਾ ਦੇ ਕੰਮ ਦੀ ਮੱਝ ਆ ਬਾਈ। ਚੌਵੀ ਪੱਚੀ ਲੀਟਰ ਬਾਈ ਦੇ ਦੱਸਣ ਮੁਤਾਬਕ ਦੁੱਧ ਆ। ਬਾਕੀ ਕੋਲ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ ਮੱਝ। ਬਹੁਤ ਜ਼ਿਆਦਾ ਜ਼ਬਰਦਸਤ ਮੱਝ ਆ ਯਾਰ, ਪਸ਼ੂ ਮੰਡੀ ਮੌੜ ਦੇ ਉੱਪਰ ਆਈ ਆ। ਦੇਖੋ, ਦਰਸ਼ਨੀ ਮੱਝ ਆ ਯਾਰ, ਕੱਦ ਵਜਣ ਦੀ ਪੂਰੀ ਫੁੱਲ ਵੱਡੀ ਆ। ਤੇ ਲੇਵਾ ਲੂਵਾ ਦੇਖੋ ਇੱਥੇ। ਬਣੇ ਰਹੋ ਵੀਡੀਓ ਦੇ ਨਾਲ, ਕਿਰਪਾ ਕਰਕੇ ਜਲਦੀ ਜਲਦੀ ਨੂੰ ਕਰ ਦਿਓ ਸ਼ੇਅਰ। ਅੱਗੇ ਚੱਲ ਕੇ ਹੋਰ ਜਿਹੜੇ ਵਿਕਰੀ ਵਾਲੇ ਨਗਰ ਨਗ ਜਿਹੜੇ ਆਪਾਂ ਕਵਰ ਕਰਕੇ ਤੁਹਾਨੂੰ ਦਿਖਾਉਣੇ ਆ ਵੀਡੀਓ ਦੇ ਵਿੱਚ। ਲੈ ਵੀ ਇੱਕ ਨਗ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਤੇ ਨਿਗਾਹ ਮਾਰੋ। ਘਰ ਦੀ ਰੱਖੀ ਹੋਈ ਬਾਈਆਂ ਦੀ ਮੱਝ ਆ। ਥਣ ਹਵਾਨਾ ਦੇਖੋ ਯਾਰ, ਬਿਲਕੁਲ ਸਾਫ਼ ਆਰਡਰ ਆ, ਚਾਰੋਂ ਥਣ ਇੱਕੋ ਜੇ, ਕੋਈ ਫੋੜ ਸੰਗ ਨਹੀਂ। ਦੇਖੋ ਥਣਾ ਥੁਣਾ ਵਾਲਾ ਗੈਪ ਬਹੁਤ ਸੋਹਣਾ। ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਹੋ, ਹਵਾਨਾ ਬਹੁਤ ਸੋਹਣਾ ਯਾਰ।
ਦੋ ਵੀਹ ਬਾਈ।
ਆਰਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਮੱਝ ਦੀ। ਬਾਕੀ ਤੋਰ ਕੇ ਵੀ ਦਿਖਾ ਦਿਆਂਗੇ ਤੁਹਾਨੂੰ। ਦੇਖੋ, ਇਧਰੋਂ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਲੈ ਤੋਰੀ ਬਾਈ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਯਾਰ। ਇੱਧਰ ਤੋਰਦੀ ਬਈ ਚੰਗਾ। ਲੈ ਵੀ ਤੁਰਦੀ ਤੇ ਨਿਗਾਹ ਮਾਰੋ ਯਾਰ। ਦੇਖੋ, ਹਵਾਨਾ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਇਹਨੇ ਵੀ, ਬਿਲਕੁਲ ਸਾਫ਼ ਥਣ ਹਵਾਨਾ ਤੇ ਚੰਗੀ ਬਾਡੀ ਬਣਤਰ ਆ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਹੈ, ਸੋਹਣੀ ਫੇਸ ਕੁਆਲਿਟੀ ਹੈ, ਬਣਤਰ ਬਹੁਤ ਚੰਗੀ ਹੈ ਯਾਰ। ਚੜਾਈ ਚੜੂਈ ਦੇਖੋ ਮੱਝ ਦੀ।
ਬਾਕੀ ਜਾਣਕਾਰੀ ਆਪਾਂ ਬਾਈ ਤੋਂ ਹੀ ਲੈਂਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਦੱਸ ਦੇ ਆਪਣਾ।
ਬਲਕਰਨਦੀਪ ਸਿੰਘ ਜੀ।
ਬਲਕਰਨ, ਪਿੰਡ ਕਿਹੜਾ ਬਾਈ?
ਮਹਾਰਾਜ ਜੀ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਠੀਕ ਆ। ਇਹ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਬਈ, ਆਪਣੀ ਘਰ ਦੀ ਆ?
ਹਾਂਜੀ।
ਕਿੰਨਵਾਂ ਸੂਆ ਸੂਈ ਆ ਬਈ ਇਸ ਵਾਰ?
ਬਈ ਦੂਜਾ ਸੂਆ।
ਦੂਜਾ ਸੂਆ ਇਸ ਵਾਰ ਸੂਈ ਆ। ਤੇ ਕੀ ਦਿੱਤਾ ਬਈ ਬੱਚਾ?
ਕੱਟੀ ਹੈ ਜੀ।
ਬੱਚਾ ਬਾਈ ਕੱਟੀ ਆ। ਦੂਜਾ ਸੂਆ ਇਸ ਵਾਰ ਸੂਈ ਆ। ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਦਸ ਗਿਆਰਾਂ ਦਿਨ ਹੋ ਗਏ ਜੀ।
ਦਸ ਗਿਆਰਾਂ ਦਿਨ ਸੂਈ ਨੂੰ ਹੋ ਗਏ। ਤੇ ਦਸ ਗਿਆਰਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਲਕਰਨ?
ਚੌਦਾਂ ਕਿਲੋ ਤਿਆਰ ਹੈ।
ਚੌਦਾਂ ਕਿਲੋ ਪੂਰਾ ਤਸੱਲੀ ਵਾਲਾ, ਦੋ ਡੰਗ ਤਿੰਨ ਡੰਗ ਵਾਲਾ ਚੁੱਕ ਦੇ।
ਹਾਂਜੀ। ਹਾਂਜੀ। ਹਾਂਜੀ।
ਚਵਾਈ ਚਬੂਈ ਦੀ ਚੰਗੀ ਆ, ਪੂਰੀ ਪੋਲੀ ਆ?
ਹਾਂਜੀ ਹਾਂਜੀ।
ਠੀਕ ਆ। ਫੋਨ ਨੰਬਰ ਆਪਣਾ?
ਚੁਰਾਨਵੇਂ ਛੇ ਛਿਆਲੀ ਜੀ, ਇਕਾਹਠ ਸੱਤ ਸੌ ਤੇਈ।
ਠੀਕ ਆ। ਤੇ ਭਾਅ ਕੀ ਆ ਵੇਚਣ ਵਾਲਾ ਦੱਸੀ।
ਦੋ ਵੀਹ।
ਦੋ ਲੱਖ ਵੀਹ ਹਜ਼ਾਰ ਬਾਹਲਾ ਨਹੀਂ ਹੋ ਗਿਆ? ਮਾਨਤਾਨ ਹੋ ਜੂ ਵਿੱਚ?
ਹਾਂਜੀ, ਹੋ ਜੂ।
ਮਾਨਤਾਨ ਖੁੱਲਾ ਹੋ ਜੂ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਚੁਰਾਨਵੇਂ ਛੇ ਛਿਆਲੀ ਜੀ, ਇਕਾਹਠ ਸੱਤ ਸੌ ਤੇਈ।
ਠੀਕ ਆ। ਇਹ ਬਾਈ ਦਾ ਫੋਨ ਨੰਬਰ ਹੈ ਜੀ। ਘਰ ਦੀ ਰੱਖੀ ਹੋਈ ਮੱਝ ਆ ਤੇ ਬਣਾ ਲਓ ਸੰਪਰਕ ਬਾਈ ਨਾਲ। ਮਗਰ ਬੱਚਾ ਕੀ ਦੱਸਿਆ ਜੀ?
ਕੱਟੀ ਹੈ ਜੀ।
ਮਗਰ ਬੱਚਾ ਕੱਟੀ ਆ ਬਾਈ। ਥਣਾਂ ਹਵਾਨੇ ਦੀ ਬਿਲਕੁਲ ਸਾਫ਼ ਤੇ ਪੂਰੀ ਸੀਲ ਸਾਹੂ ਆ। ਦੇਖੋ ਪੂਛ ਚੱਕੀ ਖੜੀ ਆ, ਦੇਖੋ ਬਿਲਕੁਲ ਸਾਫ਼ ਆਰਡਰ ਆ ਬਾਈ ਇਹ। ਲੈ ਵੀ ਇੱਕ ਦੋ ਝੋਟੀਆਂ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ, ਬਾਕੀ ਤੋਰ ਕੇ ਵੀ ਦਿਖਾਵਾਂਗੇ। ਬਿਲਕੁਲ ਤਾਜ਼ੀਆਂ ਸੂਈਆਂ ਹੋਈਆਂ ਝੋਟੀਆਂ ਨੇ ਦੋ ਝੋਟੀਆਂ, ਸਿੰਗਾਂ ਸੁੰਗਾਂ ਦੀਆਂ ਬਿਲਕੁਲ ਕੁੰਡੀਆਂ, ਸੋਹਣੀ ਫੇਸ ਕੁਆਲਿਟੀ ਦੀਆਂ ਤੇ ਬਾਰੋ ਬਾਰੀ ਦੋਨੇ ਤੋਰ ਕੇ ਵੀ ਦਿਖਾਵਾਂਗੇ। ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ, ਬਿਲਕੁਲ ਸਾਫ਼ ਥਣਾਂ ਹਵਾਨਿਆਂ ਦੀਆਂ। ਲੈ ਤੋਰੀ ਬਈ ਇਹਨੂੰ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਸਾਰੀ ਜਿਹੜੀ ਆਪਾਂ ਬਾਈ ਤੋਂ ਹੀ ਲਵਾਂਗੇ ਇਹਦੀ, ਕਿੰਨੇ ਚਿਰ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਮੁੱਲ ਆ। ਲੈ ਵੀ ਤੁਰਦੀ ਤੇ ਮਾਰੋ ਨਿਗਾਹ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ, ਬਾਡੀ ਬਣਤਰ ਦੀ ਵੀ ਬਹੁਤ ਚੰਗੀ ਆ। ਦੇਖੋ ਹਵਾਨਾ ਦੇਖੋ ਕਰਮ ਵਾਲੀ ਦਾ, ਇੱਥੋਂ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਯਾਰ। ਦੇਖੋ ਹਵਾਨਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਵੀ ਦਿਖਾ ਦਾਂਗੇ, ਇੱਕ ਵਾਰੀ ਇੱਥੋਂ ਬਾਡੀ ਬਣਤਰ ਦੀ ਜੱਜ ਕਰ ਲਓ ਬਾਈ। ਦੇਖੋ ਬਹੁਤ ਚੰਗੀ ਮੱਝ ਆ, ਝੋਟੀਆਂ ਦੇ ਵਿੱਚ ਪੈਂਦੀ ਆ ਤੇ ਹਵਾਨਾ ਦੇਖੋ ਯਾਰ, ਬਾ ਕਮਾਲ ਹਵਾਨਾ ਤਿਆਰ ਕਰਿਆ ਕਰਮ ਵਾਲੀ ਨੇ। ਬਿਲਕੁਲ ਸਾਫ਼ ਆਰਡਰ, ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਤੇ ਬਿਲਕੁਲ ਸਾਫ਼ ਆਰਡਰ ਬਾਈ ਦੇਖੋ। ਤੇ ਬਾਕੀ ਗੱਲਬਾਤ ਆਪਾਂ ਤੁਹਾਡੀ ਸਾਰੀ ਬਾਈ ਨਾਲ ਕਰਵਾਉਂਦੇ ਆ। ਮੂੰਹ ਮੱਥੇ ਦੀ ਵੀ ਸੁਨੱਖੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਨਾਂ ਦੱਸ ਦੇ ਆਪਣਾ।
ਸੀਰਾ ਬਈ ਮੇਰਾ।
ਸੀਰੇ ਪਿੰਡ ਕਿਹੜਾ ਬਾਈ?
ਪਿੰਡ ਅਗਲੀ ਹੈ ਬਈ।
ਅਗਲੀਆ, ਜ਼ਿਲ੍ਹਾ ਮਾਨਸਾ।
ਹਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਆ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਪਹਿਲਾ ਸੂਆ ਸੂਈ।
ਪਹਿਲਾ ਸੂਆ ਇਸ ਵਾਰ ਸੂਈ ਆ।
ਹਾਂਜੀ, ਇਹਨੂੰ ਤੀਜਾ ਦਿਨ ਹੈ ਜੀ ਅੱਜ।
ਕਿੰਨੇ ਦਿਨਾਂ ਦੀ ਬਾਈ? ਤੀਜਾ ਦਿਨ ਸੂਈ ਨੂੰ। ਤੇ ਬੱਚਾ ਕੀ ਆ ਬਾਈ ਮਗਰ?
ਮਗਰ ਕੱਟਾ ਜੀ।
ਬੱਚਾ ਮਗਰ ਕੱਟਾ ਜੀ। ਤਿੰਨ ਦਿਨਾਂ ਦੀ ਸੂਈ ਆ। ਤਿੰਨ ਦਿਨਾਂ ਦੀ ਸੂਈ ਥੱਲੇ ਸੀਰੇ ਆਪਣਾ ਕਿੰਨਾ ਕੁ ਤਿਆਰ ਆ ਹੁਣ ਦੁੱਧ ਬਾਅਦ ਬਾਈ?
ਤੇਰਾਂ ਕਿਲੋ ਬੋਲਾ ਤਿਆਰ ਹੈ ਜੀ।
ਤੇਰਾਂ ਕਿੱਲੋ ਬੋਲਾ।
ਹਾਂਜੀ,
ਠੀਕ ਆ। ਤੇ ਚਵਾਈ ਚੂਵੀ ਦੀ ਨਰਮਾ ਪੂਰੀ ਠੰਡੀ ਆ?
ਸੌ ਨੰਬਰ ਹੈ ਜਮਾ ਜੀ, ਪੋਲੀ ਪੋਲੀ।
ਠੀਕ ਆ। ਵੇਚਣ ਵਾਲਾ ਭਾਅ ਕੀ ਰੱਖਦਾ ਬਾਈ?
ਵੇਚਣ ਮੁੱਲ ਇੱਕ ਨੱਬੇ ਕਰਦੇ ਆ ਜੀ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ, ਇੱਕ ਸੱਤਰ ਦਾ ਬੱਚਾ ਲਾ ਦਾਂਗੇ ਜੀ।
ਤੇ ਦੇ ਕਿੰਨੇ ਦੀ ਦੇਵਾਂਗੇ? ਇੱਕ ਸੱਤਰ ਦਾ।
ਹਾਂਜੀ, ਅਠਾਨਵੇਂ ਅੱਠ ਬਿਆਸੀ ਬਾਈ, ਅਠਾਨਵੇਂ ਅੱਠ ਬਿਆਸੀ ਇਕੱਤੀ ਪੰਜ ਉਨਤਾਲੀ ਉਨਤਾਲੀ।
ਫੋਨ ਨੰਬਰ ਬੋਲ ਬਾਈ ਆਪਣਾ। ਅਠਾਨਵੇਂ ਬਾਈ। ਠੀਕ ਆ ਬਾਈ। ਇਕੱਤੀ ਪੰਜ ਸੌ ਉਨਤਾਲੀ ਇਹ ਬਾਈ ਦਾ ਫੋਨ ਨੰਬਰ ਆ ਜੀ।
ਹਾਂਜੀ,
ਦੂਜੀ ਦੋ ਨੰਬਰ ਵਾਲੀ ਤੇ ਵੀ ਮਾਰ ਲਓ ਨਿਗਾਹ, ਤੋਰ ਕੇ ਉਹ ਵੀ ਦਿਖਾ ਦਾਂਗੇ। ਝੋਟੀ ਇਹ ਵੀ ਚੰਗੀ ਆ, ਬਾਡੀ ਬਣਤਰ ਦੀ ਚੈੱਕ ਕਰ ਲਿਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਤੇ ਲੈ ਤੋਰੀ ਬਾਈ ਇਹਨੂੰ ਵੀ ਇੱਕ ਵਾਰੀ ਤੁਰਦੀ ਨੂੰ ਜੱਜ ਕਰ ਲਿਓ।
ਕੰਪੈਕਟ ਜਿਹੇ ਅਡਰ 'ਚ ਇਹ ਪੈਂਦੀ ਆ, ਪਰ ਦੁੱਧ ਵਾਲੀਆਂ ਝੋਟੀਆਂ ਬਾਈ ਦੋਨੇ। ਦੇਖੋ, ਬਿਲਕੁਲ ਸਾਫ਼ ਥਣ ਹਵਾਨੇ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ, ਚੰਗੀ ਬਾਡੀ ਬਣਤਰ, ਪਲੀ ਪੁਲੀ ਚੰਗੀ ਆ ਝੋਟੀ। ਤੇ ਬਣਤਰ ਦੇਖੋ ਯਾਰ। ਬਸ ਮੋੜ ਲਿਆ ਬਾਈ। ਦੇਖੋ ਦੇਖੋ, ਥਣ ਹਵਾਨੇ ਦੀ ਇਹ ਵੀ ਬਿਲਕੁਲ ਸਾਫ਼ ਆ। ਡਿਟੇਲ ਇਹਦੀ ਵੀ ਆਪਾਂ ਬਾਈ ਨੂੰ ਪੁੱਛ ਲੈਂਦੇ ਆ, ਕਿੰਨੇ ਕੁ ਚਿਰ ਦੀ ਸੂਈ ਆ, ਕਿੰਨਾ ਕੁ ਦੁੱਧ ਆ। ਵੀਰੇ, ਇਹ ਕਿੰਨੇ ਟਾਈਮ ਦੀ ਸੂਈ ਆ ਬਾਈ?
ਇਹ ਪਰਸੋਂ ਸੂਈ ਹੈ ਜੀ।
ਪਰਸੋਂ।
ਹਾਂਜੀ, ਇਹ ਪਹਿਲਾ ਸੂਆ ਜੀ।
ਕਿਹੜਾ ਸੂਆ ਸੂਈ ਆ ਬਾਈ? ਇਹ ਵੀ ਪਹਿਲੇ ਸੂਈ ਆ। ਬੱਚਾ ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਵੀ ਕੱਟੀ ਕੱਟੀ ਹੈ ਜੀ ਇਹਦੇ ਮਗਰ।
ਇਹਦੇ ਮਗਰ ਬੱਚਾ ਕੱਟੀ ਆ ਬਾਈ।
ਹਾਂਜੀ ਹਾਂਜੀ।
ਤੇ ਇਹਦੇ ਥੱਲੇ ਦੁੱਧ ਬਾਅਦ ਦੀ ਕੀ ਰਿਪੋਰਟ ਆ ਹੁਣ?
ਇਹਦੇ ਥੱਲੇ ਬਈ ਬਾਰਾਂ ਕਿਲੋ ਬੋਲਾ ਹੋਊਗਾ।
ਬਾਰਾਂ ਕਿਲੋ।
ਹਾਂਜੀ ਹਾਂ, ਤਸੱਲੀ ਵਾਲਾ ਕੰਡੇ ਵਾਲਾ ਜੀ।
ਠੀਕ ਆ, ਤਸੱਲੀ ਵਾਲਾ ਪੂਰਾ। ਠੀਕ ਆ ਬਾਈ।
ਹਾਂਜੀ, ਇਹਦਾ ਮੁੱਲ ਇੱਕ ਸੱਤਰ ਕਰਿਆ ਜੀ।
ਤੇ ਇਹਦਾ ਭਾਅ ਕੀ ਰੱਖਤਾ ਜਾਇਜ਼? ਇੱਕ ਲੱਖ ਸੱਤਰ ਹਜ਼ਾਰ। ਇਹ ਚੋਂ ਵੀ ਮਾਨਤਾਨ ਖੁੱਲ੍ਹਾ ਹੋ ਜੂ।
ਇਹਦਾ ਇੱਕ ਪਚਵੰਜਾ ਦਾ ਬੱਚਾ ਲੱਗੂਗਾ ਜੀ।
ਇੱਕ ਪਚਵੰਜਾ ਦਾ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਅਠਾਨਵੇਂ ਅੱਠ ਬਿਆਸੀ ਬਾਈ ਇਕੱਤੀ ਪੰਜ ਉਨਤਾਲੀ।
ਠੀਕ ਆ, ਇਕੱਤੀ ਪੰਜ ਉਨਤਾਲੀ ਇਹ ਬਾਈ ਦਾ ਫੋਨ ਨੰਬਰ ਹੈ ਜੀ। ਦੋ ਨਗ ਲੈ ਕੇ ਆਇਆ ਤੇ ਬਣਾ ਲਓ ਸੰਪਰਕ ਜੇ ਕਿਸੇ ਭਰਾ ਦੇ ਹਿਸਾਬ ਚ ਆਉਂਦੇ ਹੋਏ। ਪਸ਼ੂ ਬਾਈ ਦੇ ਦੋਨੇ ਚੰਗੇ, ਤਸੱਲੀ ਵਾਲੇ, ਦੁੱਧ ਵਾਲੇ। ਜੇ ਕਿਸੇ ਭਰਾ ਦੇ ਹਿਸਾਬ ਚ ਆਉਂਦੇ ਹੋਏ ਤਾਂ ਬਣਾ ਲਿਓ ਸੰਪਰਕ ਵੀ। ਲੈ ਵੀ ਇੱਕ ਤੁਹਾਨੂੰ ਬੈੜ ਦਿਖਾਉਣ ਲੱਗਿਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਸਭ ਤੋਂ ਵੱਡੇ ਲੇਵੇ ਵਾਲੀ, ਪਸ਼ੂ ਮੰਡੀ ਮੌੜ ਦੀ ਸਭ ਤੋਂ ਵੱਡੇ ਲੇਵੇ ਵਾਲੀ ਬੈੜ ਦਿਖਾਉਣ ਲੱਗਿਆ। ਨਿਗਾਹ ਮਾਰ ਇੱਕ ਵਾਰੀ ਖੜੀ ਤੇ। ਆਰਡਰ ਉਡਰ ਦੇਖੋ ਕਰਮ ਵਾਲੀ ਦਾ, ਐ ਪੰਡ ਲੇਵੇ ਦੀ ਲਾਈ ਬੈਠੀ ਆ ਬਾਈ। ਦੇਖੋ, ਤੇ ਇਧਰਲੀ ਸਾਈਡ ਤੋਂ ਵੀ ਦੇਖੋ, ਐ ਪੰਡ ਲੇਵੇ ਦੀ ਲਾਈ ਬੈਠੀ ਆ ਤੇ ਥੱਲੇ ਲੱਗਣ ਵਾਲਾ ਹੋਇਆ ਪਿਆ ਲੇਵਾ। ਦੁੱਧ ਬਾਅਦ ਦੀ ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਬਿਲਕੁਲ ਤਾਜੀ ਸੂਈ ਵਹਿੜ ਆ ਤੇ ਲੇਵਾ ਦੇਖੋ ਯਾਰ, ਬੜਾ ਜ਼ਿਆਦਾ ਵੱਡਾ ਆਰਡਰ ਆ। ਦੇਖੋ, ਜਿੱਡੀ ਵੱਡੀ ਵਹਿੜ ਆ, ਓਡਾ ਹੀ ਆਰਡਰ ਤਿਆਰ ਕਰੀ ਫਿਰਦੀ ਆ। ਡਿਟੇਲ ਸਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਜੀ, ਕਿੰਨੇ ਕੁ ਟਾਈਮ ਦੀ ਸੂਈ ਆ ਤੇ ਕਿੰਨਾ ਕੁ ਦੁੱਧ ਆ। ਲੈ ਇੱਕ ਵਾਰੀ ਤੁਰਦੀ ਤੇ ਵੀ ਮਾਰ ਲਓ ਨਿਗਾਹ ਯਾਰ, ਤੋਰ ਕੇ ਵੀ ਦਿਖਾਉਂਦੇ ਤੁਹਾਨੂੰ। ਇਹ ਇੱਥੋਂ ਦੇਖੋ ਲੇਵੇ ਲੂਵੇ ਦਾ, ਲੇਵੇ ਦੀ ਜੱਜਮੈਂਟ ਇੱਥੋਂ ਕਰ ਲਓ ਤੁਸੀਂ। ਦੇਖੋ, ਤੁਰੀ ਦਾ ਨਹੀਂ ਹੈਗਾ ਕਰਮ ਵਾਲੀ ਤੋਂ, ਮੋੜ ਲਿਆ ਬਸ। ਤੁਰਨਾ ਵੀ ਔਖਾ ਬੈਠ ਨੂੰ, ਏਡਾ ਲੇਵਾ ਯਾਰ ਦੇਖੋ। ਤੇ ਦੁੱਧ ਵੀ ਕਰਮ ਵਾਲੀ ਪੂਰੇ ਖੁੱਲੇ ਦਿਲ ਨਾਲ ਕੱਢਣਾ ਇਹਨੇ। ਬਾਈ ਅੱਛੀ ਗੱਲ।
ਸਤਿ ਸ੍ਰੀ ਅਕਾਲ।
ਬਾਈ, ਨਾਂ ਦੱਸ ਦਿਓ ਆਪਣਾ।
ਨਾ ਸੁਰਿੰਦਰ।
ਸੁਰਿੰਦਰ, ਪਿੰਡ ਕਿਹੜਾ ਬਾਈ?
ਮੌੜ ਮਕਸੂਥਾ।
ਮੌੜ ਬਰੁੱਤਾ।
ਹਾਂ,
ਜਿਹੜੀ ਆਪਾਂ ਬੈੜ ਦਿਖਾਈਏ ਬਾਈ, ਸੂਆ ਕਿਹੜਾ ਸੂਈ ਇਸ ਵਾਰ?
ਤੀਜਾ ਜੀ।
ਤੀਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਚਿਰ ਦੀ ਬਾਈ?
ਕਦੋਂ ਦੀ ਸੂਈ ਆ ਬਾਈ?
ਆ ਡੇਢ ਘੰਟੇ ਹੋਇਆ ਸਾਰਾ, ਸਾਢੇ ਕੁ ਨੌ ਵਜੇ ਸੂਈ ਹੈ।
ਠੀਕ ਆ, ਬਿਲਕੁਲ ਤਾਜੀ ਸੂਈ ਆ ਬਾਈ, ਅੱਜ ਹੀ ਸੂਈ ਆ ਹਜੇ। ਬਾਈ ਕਹਿੰਦਾ ਵੀ ਦੋ ਘੰਟੇ ਹੋਇਆ ਸੂਈ ਨੂੰ। ਤੇ ਬੋਲਾ ਬੂਲਾ ਤਾਂ ਨਹੀਂ ਕੱਢਿਆ ਬਾਈ ਹਜੇ?
ਪੰਜ ਕਿਲੋ ਕੱਢਿਆ ਬਈ।
ਪੰਜ ਕਿਲੋ ਬੋਲਾ ਕੱਢਿਆ ਵੀ ਹੈ। ਲੈ ਤੁਸੀਂ ਆਰਡਰ ਇੱਕ ਵਾਰੀ ਅੰਦਾਜ਼ਾ ਖੜੀ ਤੇ ਇੱਕ ਵਾਰੀ ਹੋਰ ਦੇਖ ਲਓ ਬਾਈ। ਬਾਈ ਕਹਿੰਦਾ ਵੀ ਹਜੇ ਪੰਜ ਕਿਲੋ ਬੋਲਾ ਕੱਢਿਆ ਵੀ ਹੋਇਆ। ਤੇ ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ 'ਚ?
ਤੀਹ ਕਿਲੋ ਪਾਇਆ ਬਈ।
ਪਿਛਲੇ ਸੂਏ ਦਾ ਰਿਕਾਰਡ ਤੀਹ ਕਿਲੋ ਦਾ, ਇਸ ਵਾਰ ਵੀ ਖੁੱਲਾ ਕੱਢੂ ਹਨਾ ਬਾਈ ਪੈਂਤੀ?
ਹਾਂ ਬਈ। ਵੱਧ ਕੱਢੂ ਬਈ, ਤੀਜਾ ਸੂਆ ਯਾਰ ਕੇ।
ਹਾਂ, ਕਿੰਨਾ ਕੁ ਦੇ ਦੂ ਬਈ ਅੰਦਾਜ਼ਾ ਜਾ?
ਬੱਤੀ ਤੇਤੀ ਦੇ ਦੇਊ ਖੁੱਲਾ ਬਈ।
ਬੱਤੀ ਤੇਤੀ ਲੀਟਰ ਦੁੱਧ।
ਹਾਂ।
ਠੀਕ ਆ। ਤੇ ਬੱਚਾ ਕੀ ਆ ਮਗਰ?
ਬੱਚੀ ਆ ਬਈ।
ਬੱਚਾ ਵੀ ਮਗਰ ਬਾਈ ਬੱਚੀ ਆ। ਇੱਕ ਦੇ ਭਾਅ 'ਚ ਬਾਈ ਦੋ ਨਗ ਮਿਲਣੇ ਆ ਤੁਹਾਨੂੰ। ਤੇ ਰੇਟ ਕੀ ਕਰਤਾ ਬਾਈ ਜਾਇਜ਼?
ਪਚਾਸੀ ਹਜ਼ਾਰ ਆ ਬਈ।
ਪਚਾਸੀ ਹਜ਼ਾਰ ਮੁੱਲ।
ਹਾਂ ਬਈ।
ਫੋਨ ਨੰਬਰ ਬਾਈ?
ਤਿਹੱਤਰ ਪੰਜ ਸੌ ਪੰਜਾਹ ਅਠਾਰਾਂ ਸੱਤ ਸੌ ਬਾਨਵੇਂ।
ਠੀਕ ਆ ਬਾਈ, ਮਾਨਤਾਨ ਹੋ ਜੂ ਵਿੱਚੋਂ ਖੁੱਲਾ।
ਹਾਂ, ਹੋ ਜੂ ਬਈ।
ਠੀਕ ਆ ਬਾਈ, ਲੈ ਵੀ ਬਣਾ ਲਿਓ ਸੰਪਰਕ ਬਾਈ ਨਾਲ। ਤੇ ਬੈੜ ਇੱਕ ਵਾਰੀ ਹੋਰ ਦੇਖ ਲਓ, ਇੱਕ ਵਾਰੀ ਇਹ ਖੜੀ ਤੇ ਨਿਗਾਹ ਮਾਰ ਲਓ, ਬਾਕੀ ਤੁਹਾਨੂੰ ਤੋਰ ਕੇ ਵੀ ਦਿਖਾ ਦਾਂਗੇ। ਖੜੀ ਨੂੰ ਜੱਜ ਕਰ ਲਿਓ ਇੱਕ ਵਾਰੀ। ਪਹਿਲਾਂ ਆਪਾਂ ਬਾਈ ਤੋਂ ਜਾਣਕਾਰੀ ਲੈ ਲੈਂਦੇ ਹਾਂ, ਫਿਰ ਤੋਰ ਕੇ ਦਿਖਾ ਦਾਂਗੇ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਸੂਆ ਸੂਈ ਆ ਮੱਝ?
ਇਹ ਦੂਜੇ ਸੂਏ ਆ ਜੀ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂਜੀ ਹਾਂਜੀ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਬਾਈ?
ਅਠਾਨਵੇਂ ਸੱਤ ਬਿਆਸੀ ਬਾਹਠ ਛੇ ਸੌ ਛੇ।
ਠੀਕ ਆ ਬਾਈ, ਠੀਕ ਆ। ਪਹਿਲਾ ਸੂਆ ਸੂਈ ਆ ਬਾਈ ਇਹ? ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ। ਹਾਂਜੀ ਹਾਂਜੀ।
ਠੀਕ ਆ। ਕਿੰਨੇ ਦਿਨਾਂ ਦੀ ਬਾਈ?
ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਸੂਈ ਨੂੰ ਹੋ ਗਏ। ਬੱਚਾ ਕੀ ਹੈ ਬਾਈ ਮਗਰ?
ਕੱਟਾ ਮਗਰ।
ਬੱਚਾ ਮਗਰ ਕੱਟਾ ਹੀ ਦੇਖ ਸਕਦੇ ਹੋ ਤੁਸੀਂ। ਪੰਦਰਾਂ ਦਿਨ ਹੋ ਗਏ ਬਾਈ ਸੂਈ ਨੂੰ। ਤੇ ਪੰਦਰਾਂ ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਜੀ?
ਚੌਦਾਂ ਲੀਟਰ ਤਿਆਰ ਜੀ।
ਚੌਦਾਂ ਲੀਟਰ।
ਹਾਂਜੀ।
ਚੌਦਾਂ ਲੀਟਰ ਵਾਹਵਾ ਹੋ ਜਾਂਦਾ ਜੀ, ਪੂਰੀ ਤਸੱਲੀ ਕਰਾ ਦੇਂਗੇ।
ਕੋਈ ਨਹੀਂ ਜੀ, ਕੋਈ ਹਾਂ, ਤਸੱਲੀ ਚਕਵਾ ਕੇ ਦੇਵਾਂਗੇ ਬਈ।
ਤੇ ਚਵਾਈ ਚੂਈ ਦੀ ਚੰਗੀ ਆ, ਪੂਰੀ ਨਰਮ ਆ।
ਵਾਹ ਹਾਂ, ਬਿਲਕੁਲ ਸਾਫ ਸੁਥਰੀ ਮੱਝ ਆ।
ਠੀਕ ਆ। ਬੰਦਾ ਬੁੜੀ ਜਿਹੜਾ ਮਰਜੀ ਚੋਲੇ।
ਕੋਈ ਮਰਜ਼ੀ ਹੋਵੇ ਜੀ।
ਠੀਕ ਆ। ਤੇ ਜਾਇਜ਼ ਜਿਹਾ ਭਾਅ ਕੀ ਰੱਖਿਆ ਵੇਚਣ ਵਾਲਾ ਦੱਸਿਓ ਜੀ।
ਇੱਕ ਸੱਠ ਕਰ ਡੇਢ ਦੀ ਦੇ ਦਾਂਗੇ ਜੀ।
ਡੇਢ ਲੱਖ ਦੀ। ਹੋਰ ਵੀ ਹੋ ਜੂ ਮਾਨਤਾਨ?
ਕਰ ਦਾਂਗੇ ਜੀ।
ਠੀਕ ਆ, ਲੈ ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ। ਤੁਰਦੀ ਤੇ ਮਾਰ ਲਿਓ ਬਾਈ ਨਿਗਾਹ, ਥਣਾਂ ਹਵਾਨੇ ਦੀ ਚੈੱਕ ਕਰ ਲਿਓ। ਡੇਢ ਲੱਖ ਭਾਅ ਬਾਈ ਕਹਿੰਦਾ ਵੀ ਵਿੱਚੋਂ ਮਾਨਤਾਨ ਜਿਹੜਾ ਖੁੱਲਾ ਹੋ ਜੂ। ਦੇਖੋ ਹਵਾਨਾ ਦੇਖ ਲਓ ਯਾਰ, ਤੁਰਦੀ ਦਾ ਹਵਾਨਾ ਜੱਜ ਕਰ ਲਿਓ। ਥਣਾ ਥੁਣਾ ਵਾਲਾ ਗੈਪ ਜਿਹੜਾ ਸੋਹਣਾ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਗੈਪ ਗੂਪ ਵੀ ਚੰਗਾ ਥਣਾਂ ਦਾ ਮੁੱਢ ਤੇ ਫੇਸ ਕੁਆਲਿਟੀ ਦੀ ਚੰਗੀ ਆ। ਸਿੰਗਾਂ ਦੀ ਥੋੜੀ ਖੁੱਲੀ ਜ਼ਰੂਰ ਆ ਪਰ ਕੁੰਡੀ ਆ। ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ ਤੇ ਥਣ ਹਵਾਨਾ ਦੇਖੋ, ਤੋਂ ਸਾਈਡ ਤੋਂ ਦੇਖੋ ਯਾਰ, ਹਵਾਨਾ ਹਵੂਨਾ ਚੰਗਾ, ਬਿਲਕੁਲ ਸਾਫ਼ ਆਰਡਰ ਆ। ਤੇ ਡੇਢ ਲੱਖ ਭਾਅ ਮਾਨਤਾਨ ਵਿੱਚ ਹੋ ਜਾਊਗਾ ਬਾਈ। ਘਰ ਦੀ ਰੱਖੀ ਹੋਈ ਮੱਝ ਆ, ਬਾਈ ਕਹਿੰਦਾ ਵੀ ਕੋਈ ਵਪਾਰ ਦਾ ਕੰਮ ਨਹੀਂ। ਬਣਾ ਲਿਓ ਸੰਪਰਕ ਬਾਈ ਨਾਲ। ਮੰਡੀ ਦੇ ਵਿੱਚ ਮਾਲ ਆ ਜਿਹੜਾ ਪਹੁੰਚਿਆ ਤਾਂ ਚੰਗਾ, ਪਰ ਪਹੁੰਚਿਆ ਯਾਰ ਬਹੁਤ ਘੱਟ ਆ। ਮਾਲ ਜਿਹੜਾ ਬਹੁਤ ਘੱਟ ਗਿਣਤੀ ਦੇ ਵਿੱਚ ਪਹੁੰਚਿਆ। ਹੋ ਸਕਦਾ ਪਰਚੀ ਦਾ ਕਾਰਨ ਹੀ ਹੋਵੇ, ਜਿਹੜੀ ਪਰਚੀ ਬਹੁਤ ਜ਼ਿਆਦਾ ਮਹਿੰਗੀ ਕਰ ਦਿੱਤੀ ਗਈ ਸੀ ਮੰਡੀਆਂ ਦੀ, ਉਹਦਾ ਕਰਕੇ ਮਾਲ ਮੰਡੀ ਦੇ ਵਿੱਚ ਬਹੁਤ ਜ਼ਿਆਦਾ ਘੱਟ ਪਹੁੰਚਿਆ।
ਪਹਿਲਾਂ ਦੀ ਤਰ੍ਹਾਂ ਰੌਣਕ ਨਹੀਂ ਮੰਡੀ ਦੇ ਵਿੱਚ। ਪਹਿਲਾਂ ਤਾਂ ਬਈ ਜਿਹੜਾ ਹੈਗਾ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ ਸੀ, ਹੁਣ ਮਾਲ ਜਿਹੜਾ ਦੇਖੋ ਸਾਈਡਾਂ ਸਾਈਡਾਂ ਦੇ ਵਿੱਚ ਹੀ ਹੈ। ਦੇਖ ਸਕਦੇ ਹੋ ਤੁਸੀਂ, ਇਧਰੋਂ ਦੇਖੋ ਆਹ ਸਾਰਾ ਖਾਲੀ ਪਿਆ। ਜਦੋਂ ਮੰਡੀ ਦੇ ਵਿੱਚ ਇਹਦਾ ਫੁੱਲ ਭਰੀ ਹੁੰਦੀ ਐ, ਰਸ਼ ਹੁੰਦਾ ਸੀ ਇਹਦੇ ਵਿੱਚ, ਤੇ ਹੁਣ ਮਾਲ ਜਿਹੜਾ ਸਾਈਡਾਂ ਸਾਈਡਾਂ ਦੇ ਵਿੱਚ ਹੀ ਆ। ਦੇਖੋ ਸਾਈਡ ਸਾਈਡ ਫੁੱਲ ਨੇ, ਬਾਹਰੇ ਮਤਲਬ ਜ਼ਿਆਦਾ ਰਸ਼ ਨਹੀਂ ਹੈਗਾ ਮੰਡੀ ਦੇ ਵਿੱਚ। ਮਾਲ ਪਹੁੰਚਿਆ ਤਾਂ ਚੰਗੀ ਗਿਣਤੀ ਦੇ ਵਿੱਚ, ਪਰ ਉਨਾ ਮਾਲ ਨਹੀਂ ਪਹੁੰਚਿਆ ਬਈ। ਹੋ ਸਕਦਾ ਇਹ ਜਿਹੜਾ ਸਾਰਾ ਪਰਚੀ ਵਾਲਾ ਚੱਕਰ ਹੀ ਹੋਵੇ, ਕੁਛ ਪਸ਼ੂ ਵੀ ਘੱਟ ਜਾਂਦੇ ਆ ਆਹ ਰੁੱਚ ਤੇ, ਬਾਕੀ ਜਿਹੜਾ ਪਰਚੀ ਪੁਰਚੀ ਦਾ ਚੱਕਰ ਵੀ ਪੈ ਗਿਆ। ਪਰਚੀ ਇਹਨਾਂ ਨੇ ਮਹਿੰਗੀ ਕਰਤੀ ਸੀ, ਉਹਦਾ ਕਰਕੇ ਮੰਡੀ ਦੇ ਉੱਪਰ ਬਹੁਤ ਫਰਕ ਪੈ ਗਿਆ, ਪਸ਼ੂ ਜਿਹੜੇ ਘੱਟ ਗਿਣਤੀ ਦੇ ਵਿੱਚ ਪਹੁੰਚਦੇ ਆ। ਵੇਖਾ ਸਾਹੀਵਾਲ ਕ੍ਰਾਸ ਦੇ ਵਿੱਚ ਬੈੜ ਦਿਖਾਉਣ ਲੱਗਿਆ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਜਿਹੜੀ ਸਾਰੀ ਆਪਾਂ ਬਾਪੂ ਵਰਗਿਆਂ ਤੋਂ ਲਵਾਂਗੇ, ਲੈ ਕੇ ਆਏ ਨੇ। ਸਾਹੀਵਾਲ ਕ੍ਰਾਸ ਦੇ ਵਿੱਚ ਬੈੜ ਪੈਂਦੀ ਹੈ। ਦੇਖੋ ਥਣ ਹਵਾਨੇ ਦੀ ਦੇਖੋ, ਥੋੜ੍ਹਾ ਜਿਹਾ ਡਰਦੀ ਆ ਮੰਡੀ 'ਚ ਪਹਿਲੀ ਵਾਰੀ ਕਰਕੇ ਪਸ਼ੂ ਕਰ ਜਾਂਦਾ। ਤੇ ਇੱਥੋਂ ਇੱਕ ਵਾਰੀ ਥਣ ਹਵਾਨੇ ਨੂੰ ਜੱਜ ਕਰ ਲਿਓ। ਆਰਡਰ ਆਰਡਰ ਬਹੁਤ ਸੋਹਣਾ ਤਿਆਰ ਕਰਿਆ ਬਾਈ। ਦੇਖੋ ਥਣਾ ਥੁਣਾ ਵਾਲਾ ਗੈਪ ਜਿਹੜਾ ਬਹੁਤ ਸੋਹਣਾ, ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਮੁੱਠੀ ਚਵਾਈ ਵਾਲਾ ਥਣਾ, ਤੇ ਲੇਵਾ ਲੂਵਾ ਬਹੁਤ ਸੋਹਣਾ ਤਿਆਰ ਕਰਿਆ ਬਾਈ। ਬੋਡੀ ਬਣਤਰ ਦੀ ਵੀ ਚੰਗੀ ਆ।
ਸਿਬਰ ਵਸੀ ਹੈ, ਪਿਓਰ ਵਸੀ ਹੈ, ਪਿਓਰ ਵਸੀ ਹੈ।
ਤੇ ਸਤਿ ਸ਼੍ਰੀ ਅਕਾਲ ਬਾਪੂ।
ਹਾਂਜੀ, ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਬਾਪੂ। ਕਿਹੜਾ ਪਿੰਡ ਆ ਜੀ ਆਪਣਾ?
ਕੁੱਦੂ ਵਾਲਾ ਪੁੱਤ।
ਖੁੱਦੂ ਵਾਲਾ ਪਿੰਡ ਆ। ਜਿਹੜੀ ਆਪਾਂ ਬੈੜ ਦਿਖਾਈ ਹੈ, ਕਿਹੜਾ ਸੂਆ ਸੂਈ ਹੈ ਜੀ?
ਇਹ ਦੋਵੇਂ ਸੂਏ।
ਦੂਜਾ ਸੂਆ ਇਸ ਵਾਰ ਸੂਈ ਆ। ਬੱਚਾ ਕੀ ਦਿੱਤਾ ਜੀ?
ਬੱਸੀ ਹੈ, ਮਤਲਬ ਪਿਓਰ ਪਿਓਰ ਵਸੀ ਹੈ।
ਬੱਚਾ ਮਗਰ ਬੱਚੀ ਹੈ ਜੀ, ਤੇ ਦੂਜਾ ਸੂਆ ਇਸ ਵਾਰ ਸੂਈ ਆ। ਤੇ ਦੁੱਧ ਕਿੰਨਾ ਕੁ ਦਿੰਦੀ ਹੈ ਜੀ?
ਕੋਈ ਬਿਲਕੁਲ ਨਹੀਂ ਹੈ।
ਕਿੰਨੇ ਦਿਨਾਂ ਦੀ ਸੂਈ ਹੋਈ ਹੈ?
ਦਿਨ ਹੋ ਦਸ ਪੰਦਰਾਂ ਦਿਨ ਹੋਏ।
ਪੰਦਰਾਂ ਦਿਨ ਸੂਈ ਨੂੰ ਹੋ ਗਏ। ਤੇ ਦੁੱਧ ਕਿੰਨਾ ਕੁ ਤਿਆਰ ਹੁਣ ਜੀ?
ਬਿੱਲ ਤਿਆਰ ਹੋਏ ਬਸ।
ਵੀਹ ਲੀਟਰ ਜੀ। ਚਵਾਈ ਚੂਈ ਦੀ ਚੰਗੀ ਆ ਪੋਲੀ?
ਬਾਹਰ ਸਾਫ ਦਵਾਈ ਤੇ ਨਾ ਮਤਲਬ ਹੀ ਨਹੀਂ।
ਗਰਮ ਹੁੰਦੀਆਂ ਨਾ? ਗਰਮ ਤਾਂ ਨਹੀਂ ਹੈਗੀ? ਠੰਡੀ ਹੈ ਪੂਰੀ?
ਦਵਾ ਸੰਜੀ ਆਪ ਘਰ ਦੀ ਬੈਠ ਹੈ।
ਠੀਕ ਆ, ਘਰ ਦੀ ਬਹਿੜਾ। ਤੇ ਭਾਅ ਕੀ ਰੱਖਿਆ ਵੇਚਣ ਵਾਲਾ ਜੀ?
ਸੱਤਰ ਹਜ਼ਾਰ ਹੈ ਜੀ।
ਸੱਤਰ ਹਜ਼ਾਰ। ਮਾਨਤਾਨ ਵਿੱਚੋਂ ਹੋ ਜੂ ਖੁੱਲਾ?
ਹੋ ਜਾਓ।
ਮਾਨਤਾਨ ਹੋ ਜੂ। ਤੇ ਆਪਣਾ ਫੋਨ ਨੰਬਰ?
ਨੜਿਨਵੇਂ ਇੱਕ ਤਰਵੰਜਾ ਚੌਂਤੀ ਛਿਹੱਤਰ ਛਿਹੱਤਰ।
ਨੜਿਨਵੇਂ ਇੱਕ ਤਰਵੰਜਾ ਚੌਂਤੀ ਛੇ ਸੱਤਰ, ਨੜਿਨਵੇਂ ਇੱਕ ਤਰਵੰਜਾ ਚੌਂਤੀ ਛੇ ਸੱਤਰ।
ਹਾਂ,
ਸਾਹੀਵਾਲ ਕ੍ਰਾਸ ਦੇ ਵਿੱਚ ਬੈੜ ਪੈਂਦੀ ਆ ਵੀ, ਦੇਖ ਸਕਦੇ ਹੋ ਤੁਸੀਂ। ਤੇ ਮਾਨਤਾਨ ਜਿਹੜਾ ਰੇਟ ਦੇ ਵਿੱਚੋਂ ਬਾਈ ਹੋ ਜਾਊਗਾ, ਜੇ ਮੌਕੇ ਤੇ ਕੋਈ ਭਰਾ ਸੰਪਰਕ ਕਰੂਗਾ। ਚੋਣ ਚਵਾਈ ਦੀ ਬਾਪੂ ਕਹਿੰਦਾ ਵੀ ਸੀਲ ਆ, ਬਾਕੀ ਤੁਸੀਂ ਕੋਲ ਆ ਕੇ ਤਸੱਲੀ ਕਰਕੇ ਫਿਰ ਜਿਹੜੀ ਬੈੜ ਖਰੀਦ ਸਕਦੇ ਹੋ।
ਬਹੁਤ ਸਾਫ ਹੈ ਪੂਰੀ ਸਾਫ।
ਕ੍ਰਾਸ ਬਰੀਡ ਦੇ ਵਿੱਚ ਪੈਂਦੀ ਆ, ਸਾਹੀਵਾਲ ਕ੍ਰਾਸ ਬਰੀਡ।